ਵੈਗੁਰਜੀ ਦਾ ਖਾਸ ਸੱਮਾਨ ਹੈ ਵੈਗੁਰਜੀ ਕੀ ਬੱਲੇ ਆਸ ਟਾਈਮ ਲੱਡੋਵਾਲ ਥਾਣੇ ਦੇ ਵਿੱਚ ਆ ਸੋ ਪ੍ਰਸ਼ਾਸਨ ਦੇ ਜਿਵੇਂ ਕਿ ਸਾਨੂੰ ਬੇਨਤੀ ਕੀਤੀ ਅਸੀਂ ਪ੍ਰਮਾਣ ਦਿੱਤੀ ਤੇ ਸਾਡੀ ਬੇਨਤੀ ਇਹਦਾ ਪ੍ਰਵਾਨ ਕਰ ਲਈ ਹੈ ਕਿ ਅੱਗੇ ਤੋਂ ਬਾਬਾ ਬੰਦੀ ਜਿਹੜਾ ਉਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝੂਗਾ ਤੇ ਕੋਈ ਏਦਾਂ ਦੀ ਵੀਡੀਓ ਨਹੀਂ ਵਾਇਰਲ ਕਰੂਗਾ ਕਿ ਜਿੱਦ ਨਾਲ ਸਾਡਾ ਆਪਸੀ ਭਾਈਚਾਰਾ ਖਰਾਬ ਹੋਵੇ ਕਿਉਂਕਿ ਸਿੱਖਾਂ ਦੀਆਂ ਹੀ ਵੀਡੀਓ ਵਾਇਰਲ ਕੀਤੀਆਂ ਜਾਂਦੀਆਂ ਕਦੇ ਪੈਰਾਂ ਸਿਰ ਰੱਖ ਕੇ ਤੇ ਕਦੇ ਸਿਰਕਮਾ ਹੋ ਗਿਆ ਦੀਆਂ ਤੇ ਮੈਂ ਬੇਨਤੀ ਇਹ ਕੀਤੀ ਜੀ ਵੀ ਮੈਂ ਆ ਰਿਹਾ ਬਈ ਤੇਰੀ ਸ਼ਕਤੀ ਦੇਖਣ ਵਾਸਤੇ ਪਰ ਪ੍ਰਸ਼ਾਸਨ ਕਹਿੰਦਾ ਨਹੀਂ ਵੀ ਆਪਾਂ ਸ਼ਕਤੀਆਂ ਨਹੀਂ ਹੁੰਦੀਆਂ ਦੇਖਣੀਆਂ ਤੇ ਆਪਾਂ ਇੱਥੇ ਇਹਨੂੰ ਠੱਪ ਕਰ ਦਿੰਦੇ ਆ ਕਹਿੰਦਾ ਆਪਾਂ ਮੇਰਾ ਇਹ ਆ ਵੀ ਬਾਬਾ ਬੰਟੀ ਅਗੇ ਤੂੰ ਜੇ ਇਦਾਂ ਦੀ ਵੀਡੀਓ ਕੋਈ ਵਾਇਰਲ ਕਰਦਾ ਤੇ ਇੰਸਪੈਕਟਰ ਸਾਹਿਬ ਇੱਥੇ ਕਹਿਣਗੇ ਕਿ ਆਪਾਂ ਦੀ ਕਾਰਵਾਈ ਉੱਥੇ ਜਰੂਰ ਕਰ ਲਵੇ ਸਾਡੇ ਇੰਸਪੈਕਟਰ ਸਾਹਿਬ ਸਾਡੀ ਜੀ ਆਪਣਾ ਜਸਵੀਰ ਸਿੰਘ ਜੀ ਮਾਨ ਸਿੰਘ ਅਕਾਲੀ ਜੀ ਪਿਆਸ ਤੋਂ ਮਾਏ ਨੇ ਜਿਨ੍ਹਾਂ ਦੇ ਨਾਲ ਸੋਸ਼ਲ ਸ਼ਰਧਾ ਰਵੇ ਇਹਨਾਂ ਦੇ ਨਾਲ ਜਿਹੜੇ ਆਏ ਹੋਏ ਨੇ ਇਹਨਾਂ ਨੇ ਸਾਨੂੰ ਦਰਖਾਸਤ ਦਿੱਤੀ ਹੈ ਮਲਟੀ ਬਾਬਾ ਜਿਹੜੇ ਇੱਕ ਆਫਰ ਰੋਂਦੇ ਉਹਨਾਂ ਦੇ ਅਗੇਸਟ ਨਾਲ ਨੇ ਜਿਹੜੀ ਦਰਖਾਸਤ ਦਿੱਤੀ ਹੈ ਉਹਦੀ ਦਰਖਾਸਤ ਤੇ ਅਸੀਂ ਵੈਰੀਫਿਕੇਸ਼ਨ ਕਰਾਂਗੇ ਜੋ ਵੀ ਬਣਨੀ ਹੈ ਜੀ ਇਸ ਕੰਮ ਲਈ ਧੰਨਵਾਦ ਜੀ ਬਾਕੀ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਮਨੂ ਭਾਵ ਹੋ ਗਿਆ ਗਾਟ ਗਿਰ ਕਾਰਗ ਜਾਵੇ ਨਾ ਹਲੋ ਜਾਵੇ ਧੰਤਨ ਗੁਰੂ ਗ੍ਰੰਥ ਸਾਹਿਬ ਦੇ ਮਨੂ ਭਾਵ ਹੋ ਗਿਆ ਗਾਟ ਗਿਰ ਕਾਰਗ ਜਾਵੇ ਨਾ ਹਲੋ ਜਾਵੇ ਫਤੇ ਪਾਵੇ ਭਾਵੇ ਬਾਹਰੀ ਅਨਾਰ ਗੱਜ ਕੇ ਚਕਾਰਾਂ ਜਾਵੇ ਨਾਲ ਹੋ ਜਾਵੇ ਸਹਬ ਜੇਦਾ ਬਾਬਾ ਜੁਹਾਰ ਸਿੰਘ ਜੀਆਂ ਨੂੰ ਭਾਵੇ ਬਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਇਸ ਟਾਈਮ ਲੱਡੋਵਾਲ ਥਾਣੇ ਦੇ ਵਿੱਚ ਆ ਸੋ ਪ੍ਰਸ਼ਾਸਨ ਨੇ ਜਿਵੇਂ ਕਿ ਸਾਨੂੰ ਬੇਨਤੀ ਕੀਤੀ ਸੀ ਪ੍ਰਵਾਨ ਕੀਤੀ ਕਿ ਸਾਡੀ ਬੇਨਤੀ ਇਹਦਾ ਪ੍ਰਵਾਨ ਕਰ ਲਈ ਹੈ ਵੀ ਅੱਗੇ ਤੋਂ ਬਾਬਾ ਬੰਟੀ ਜਿਹੜਾ ਉਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝੂਗਾ ਤੇ ਕੋਈ ਇੰਦਾ ਦੀ ਵੀਡੀਓ ਨਹੀਂ ਵਾਇਰਲ ਕਰੂਗਾ ਕਿ ਜਿਸ ਦੇ ਨਾਲ ਸਾਡਾ ਆਪਸੀ ਭਾਈਚਾਰਾ ਖਰਾਬ ਹੋਵੇ ਕਿਉਂਕਿ ਸਿੱਖਾਂ ਦੀਆਂ ਹੀ ਵੀਡੀਓ ਵਾਇਰਲ ਕੀਤੀਆਂ ਜਾਂਦੀਆਂ ਕਦੇ ਪੈਰਾਂ 'ਤੇ ਰੱਖ ਕੇ ਤੇ ਕਦੇ ਸਿਰ ਘਮਾਉਂਦਿਆਂ ਦੀਆਂ ਤੇ ਮੈਂ ਬੇਨਤੀ ਇਹ ਕੀਤੀ ਸੀ ਵੀ ਮੈਂ ਆ ਰਿਹਾ ਬਈ ਤੇਰੀ ਸ਼ਕਤੀ ਦੇਖਣ ਵਾਸਤੇ ਪਰ ਪ੍ਰਸ਼ਾਸਨ ਕਹਿੰਦਾ ਨਹੀਂ ਵੀ ਆਪਾਂ ਸ਼ਕਤੀਆਂ ਨਹੀਂ ਹੁੰਦੀਆਂ ਦੇਖਣੀਆਂ ਤੇ ਆਪਾਂ ਇੱਥੇ ਇਹਨੂੰ ਠੱਪ ਕਰ ਦਿੰਦੇ ਆਂ ਕਹਿਣ ਦਾ ਭਾ ਮੇਰਾ ਇਹ ਆ ਵੀ ਬਾਬਾ ਬੰਟੀ ਅੱਗੇ ਤੂੰ ਜੇ ਇਦਾਂ ਦੀ ਵੀਡੀਓ ਕੋਈ ਵਾਇਰਲ ਕਰਦਾ ਤੇ ਇੰਸਪੈਕਟਰ ਸਾਹਿਬ ਇੱਥੇ ਕਹਿਣਗੇ ਵੀ ਬਾਰੇ ਦੀ ਕਾਰਵਾਈ ਉੱਥੇ ਜਾਰੀ ਕਰ ਦੇਗੇ ਆਹ ਇੰਸਪੈਕਟਰ ਜੀ ਆਪਣੇ ਜਸਵੀਰ ਸਿੰਘ ਜੀ ਮਾਨ ਸਿੰਘ ਅਕਾਲੀ ਜੀ ਪਿਆਸ ਤੋਂ ਆਏ ਨੇ ਜਿਨ੍ਹਾਂ ਦੇ ਨਾਲ ਸੁਰੱਖਿਅਤ ਘਰੋਂ ਇਹਨਾਂ ਦੇ ਨਾਲ ਜਿਹੜੇ ਆਏ ਹੋਏ ਨੇ ਇਹਨਾਂ ਨੇ ਸਾਨੂੰ ਦਰਖਾਸਤ ਦਿੱਤੀ ਹੈ ਬੰਟੀ ਬਾਬਾ ਜਿਹੜੇ ਇੱਕ ਆਪਵਾ ਰਹੇ ਉਹਨਾਂ ਦੇ ਅਗੇ ਸਿਕੰਦਰ ਨੇ ਜਿਹੜੀ ਦਰਖਾਸਤ ਦਿੱਤੀ ਹੈ ਉਹਦੀ ਦਰਖਾਸਤ 'ਤੇ ਅਸੀਂ ਵੈਰੀਫਿਕੇਸ਼ਨ ਕਰਾਂਗੇ ਜੋ ਵੀ ਬਣਦੀ ਹੈ ਜੀ ਕਾਰਵਾਈ ਧਰਮ ਵਾਲਾ ਜੀ ਬਾਈ ਟਿਕਾ ਕਾਲਾ ਗਾਣੇ ਗਾਵੇ ਨਾ ਹਲੋ ਜਾਵੇ ਧੰਤਨ ਗੁਰੂ ਗ੍ਰੰਥ ਸਾਹਿਬ ਦੇ ਮਨ ਨੂੰ ਭਾਵੇ ਗਾਣੇ ਗਾਵੇ ਨਾ ਹਲੋ ਜਾਵੇ ਫਤੇ ਪਾਵੇ ਗੱਜਰੀਆਂ ਗਾਵੇ ਗੱਜ ਕੇ ਗਾ ਰਾਂਗੇ ਜਾਵੇ ਮਹਾਕਾਲ ਦੇ ਜਾਪ ਨੂੰ ਭਾਵੇ ਗੱਜਰੀਆਂ ਗਾਵੇ ਗੱਜ ਕੇ ਚਕਾਰਾਂਗੇ ਜਾਵੇ ਨਾ ਹਲੋ ਜਾਵੇ ਸਹਿਬ ਜੱਤਾ ਬਾਬਾ ਜੁਹਾਰ ਸਿੰਘ ਜੀ ਨੂੰ ਭਾਵੇ ਦੀਕਰ ਸਾਹਿਬ ਵਾਹਿਗੁਰੂ